ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਜੋ ਹੋਏਗੀ ਜੀ, ਸਿੰਪਲ ਸੋਬਰ ਤੇ ਸਰਦਾਰੀ ਸੂਟਾਂ ਦੇ ਉੱਪਰ ਹੋਏਗੀ ਜੀ। ਗਲਾਸ ਸਿਲਕ ਦੇ ਸੂਟ ਹੋਣਗੇ, ਪਲੱਸ ਗਲਾਸ ਔਰਗੈਂਜ਼ਾ ਦੇ ਸੂਟ ਹੋਣਗੇ, ਪਲੱਸ ਕਰੇਪ ਦੇ ਤੁਹਾਨੂੰ ਸੂਟ ਮਿਲਣਗੇ ਜੀ। ਸਾਰੇ ਦੇ ਸਾਰੇ ਹੋਣਗੇ ਜਿਹੜੇ simple sober party wear suit ਹੋਣਗੇ ਜੀ, ਘੱਟ ਪ੍ਰਾਈਸ ਦੇ ਵਿੱਚ ਹੋਣਗੇ। ਭੈਣਾਂ ਦੀ ਡਿਮਾਂਡ ਦੇ ਉੱਪਰ ਆਪਾਂ ਜਿਹੜੀ ਇਹ ਵੀਡੀਓ ਆ ਜਿਹੜੀ ਉਹ ਰਿਪੀਟ ਕਰ ਰਹੇ ਹਾਂ ਜੀ। ਰੀਸਟਾਕ ਕੀਤਾ ਆਪਾਂ ਨੇ ਇਹ ਵਾਲਾ ਜਿਹੜਾ ਹੈਗਾ ਸਟਾਕ ਜੀ। ਹੁਣ ਨਵੇਂ ਡਿਜ਼ਾਈਨਾਂ ਤੇ ਨਵੇਂ ਪ੍ਰਿੰਟਾਂ ਦੇ ਵਿੱਚ ਆ ਚੁੱਕਿਆ ਜੀ ਆਪਣੇ ਕੋਲੇ ਗਲਾਸ ਸਿਲਕ ਜੀ। ਸੋ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਸਾਡੇ ਦਿੱਤੇ ਹੋਏ WhatsApp number ਉੱਪਰ ਸਾਡੇ ਤੋਂ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਦਿਖਾਵਾਂਗੇ ਜੀ ਤੁਹਾਨੂੰ ਗਲਾਸ ਸਿਲਕ ਦੇ ਸੂਟ ਹੋਣਗੇ ਜੀ। ਗਲਾਸ ਸਿਲਕ ਦੇ ਸੂਟ ਹੋਣਗੇ, ਪ੍ਰਿੰਟਡ ਹੋਣਗੇ ਜੀ, ਪ੍ਰਿੰਟਡ ਸੋਬਰ ਤੇ ਸਰਦਾਰੀ ਸੂਟ ਹੋਣਗੇ ਜੀ। ਪ੍ਰਾਈਸ ਸਾਰਿਆਂ ਦਾ ਆਪਾਂ ਨੂੰ ਤੁਹਾਨੂੰ ਦੱਸੀਏ ਕਿ 1350 ਰੁਪਏ ਦੇ ਵਿੱਚ ਤੁਹਾਨੂੰ ਆਪਾਂ ਗਲਾਸ ਸਿਲਕ ਦਾ ਜਿਹੜਾ ਹੈਗਾ ਆ ਉਹ ਕੰਪਲੀਟ ਸੂਟ ਆ ਜਿਹੜਾ ਉਹ ਤੁਹਾਨੂੰ ਦਿੰਨੇ ਆ ਜੀ। ਪਹਿਲਾਂ ਆਪਾਂ ਇਹਦਾ ਦੁਪੱਟਾ ਦਿਖਾਉਣਾ ਸਟਾਰਟ ਕਰ ਦਿੱਤਾ, ਚੈੱਕ ਕਰ ਲਓ ਜੀ। ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਜੀ, ਖੁੱਲਾ ਡੁੱਲਾ ਦੁਪੱਟਾ ਹੈ ਜੀ। 2.5 ਮੀਟਰ ਦੀ ਕੱਟ ਹੈ ਜੀ ਦੁਪੱਟੇ ਦੀ, ਪੂਰਾ ਖੁੱਲਾ ਡੁੱਲਾ ਦੁਪੱਟਾ ਹੈ ਜੀ। ਬੜਾ ਹੀ ਪਿਆਰਾ ਜਿਹਾ ਫਰੋਜੀ ਸ਼ੇਡ ਹੈਗਾ ਜੀ ਇਸ ਦਾ। ਲਓ ਜੀ, ਚੈੱਕ ਕਰ ਲਓ, 2.5 ਮੀਟਰ ਦੀ ਕੱਟ ਆ। ਸਟੱਫ ਵੀ ਅਸੀਂ ਤੁਹਾਨੂੰ ਚੈੱਕ ਕਰਾ ਦਿੰਨੀ ਆ, ਜਿਹੜੀਆਂ ਭੈਣਾਂ ਨਵੀਆਂ ਆਈਆਂ ਆਪਣੇ ਚੈਨਲ ਦੇ ਉੱਪਰ। ਲਓ ਜੀ, ਬਹੁਤ ਹੀ ਸੋਹਣਾ ਸਟੱਫ ਹੈ ਜੀ, ਕੋਈ ਚੁਭਣ ਵਾਲਾ ਸਟੱਫ ਨਹੀਂ ਹੈਗਾ, ਨਵਾਂ ਸਟੱਫ ਹੈਗਾ ਜੀ, ਗਲਾਸ ਸਿਲਕ ਜੀ। ਆ ਲਓ, ਚੈੱਕ ਕਰ ਲਓ ਜੀ। ਤੇ ਨਾਲ ਤੁਹਾਨੂੰ ਮਿਲੇਗਾ ਸ਼ਰਟ ਦਾ ਫੈਬਰਿਕ ਸੇਮ ਹੈ, ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ। ਕਲਰ ਔਰ ਪਲੱਸ ਪ੍ਰਿੰਟ ਆ ਜਿਹੜਾ ਉਹ ਚੈੱਕ ਕਰ ਲਓ ਜੀ। ਲਓ ਜੀ, ਬਹੁਤ ਹੀ ਜ਼ਿਆਦਾ ਲਾਈਟ weight stuff ਹੈ ਜੀ, ਬਹੁਤ ਹੀ ਜ਼ਿਆਦਾ ਲਾਈਟ weight ਔਰ ਸੌਫਟ ਸਟੱਫ ਹੈ ਜੀ। ਲਓ ਜੀ, ਗਲਾਸ ਸਿਲਕ ਦਾ ਤੁਹਾਨੂੰ ਮਿਲੇਗਾ ਦੁਪੱਟਾ ਔਰ ਗਲਾਸ ਸਿਲਕ ਦੀ ਤੁਹਾਨੂੰ ਮਿਲੇਗੀ ਸ਼ਰਟ ਤੇ ਨਾਲ ਮਿਲੇਗੀ ਤੁਹਾਨੂੰ ਨੈਚੁਰਲ ਕਰੇਪ ਦੀ ਜਿਹੜੀ ਹੈਗੀ ਹੈ ਜੀ ਬਾਟਮ। ਨੈਚੁਰਲ ਕਰੇਪ ਦੀ ਨਾਲ ਤੁਹਾਨੂੰ ਮਿਲੇਗੀ ਜੀ ਕਰੇਪ ਦੀ 80 ਗ੍ਰਾਮ ਵਾਲੀ ਕਰੇਪ ਦੀ ਨਾਲ ਮਿਲੇਗੀ ਤੁਹਾਨੂੰ ਬਾਟਮ ਜੀ। ਲਓ ਜੀ, ਬਾਟਮ ਦਾ ਸਟੱਫ ਵੀ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਨੇ ਆ ਜੀ। ਲਓ ਜੀ, ਬਹੁਤ ਹੀ ਪਿਆਰਾ ਸਟੱਫ ਹੈ ਜੀ। 1350 ਦੇ ਵਿੱਚ ਤੁਹਾਨੂੰ ਮਿਲ ਜਾਏਗਾ ਕੰਪਲੀਟ ਸੂਟ ਜੀ। ਲਓ ਜੀ, ਇਹ ਸਟਾਕ ਆ ਜਿਹੜਾ ਆਪਣੇ ਕੋਲ ਲਿਮਟਿਡ ਜਿਹਾ ਸਟਾਕ ਹੈਗਾ ਜੀ। ਚੈੱਕ ਕਰੋ ਜੀ, 1350 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਣਾ ਜੀ। ਇਹਦੇ ਵਿੱਚ ਤੁਹਾਨੂੰ ਸੇਮ ਇੱਕ ਪੀਸ ਹੋਰ ਮਿਲੇਗਾ ਜੀ, ਸੇਮ ਇੱਕ ਪੀਸ ਹੋਰ ਮਿਲੇਗਾ। ਇਸ ਕਲਰ ਦੇ ਵਿੱਚ ਤੁਹਾਨੂੰ ਦੋ ਹੀ ਪੀਸ ਮਿਲਣਗੇ ਜੀ ਸੇਮ। ਲਓ ਜੀ, ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ WhatsApp number ਉੱਪਰ ਸੈਂਡ ਕਰ ਸਕਦੇ ਹੈਗੇ ਹੋ ਜੀ। ਲਓ ਜੀ, ਨੈਕਸਟ ਵੀ ਤੁਹਾਨੂੰ ਸੇਮ ਜਿਹੜਾ ਹੈਗਾ ਇੱਕ ਪੀਸ ਹੋਰ ਮਿਲੇਗਾ ਜੀ। ਲਓ ਜੀ, ਸੇਮ ਤੁਹਾਨੂੰ ਇਹ ਦੋ ਪੀਸ ਹੋ ਗਏ ਆ ਜੀ। ਲਓ ਜੀ, ਇੱਕ ਪੀਸ ਹੋਰ ਹੋ ਗਿਆ ਜੀ, ਦੋ ਪੀਸ ਹੋ ਗਏ ਜੀ ਕੰਪਲੀਟ ਫਰੋਜੀ ਕਲਰ ਦੇ ਵਿੱਚ। ਨੈਕਸਟ ਆ ਗਿਆ ਜੀ, ਬੜਾ ਹੀ ਪਿਆਰਾ ਜਿਹਾ ਪੀਚ ਜਿਹਾ ਕਲਰ ਹੈ ਜੀ। ਲਓ ਜੀ, ਪਹਿਲਾਂ ਆਪਾਂ ਤੁਹਾਨੂੰ ਦੁਪੱਟਾ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਚੈੱਕ ਕਰ ਲਓ ਦੁਪੱਟਾ।
ਲਓ ਜੀ, ਖੁੱਲਾ ਡੁੱਲਾ ਦੁਪੱਟਾ ਹੈ ਜੀ। ਪ੍ਰੋਪਰ ਜਿਹੜੀ ਹੈਗੀ ਹੈ 44 ਇੰਚ ਤੋਂ ਵੀ ਵੱਧ ਦੀ ਜਿਹੜੀ ਹੈਗੀ ਹੈ ਇਹਨਾਂ ਦਾ ਪਨਾ ਹੈਗਾ ਜੀ। ਲਓ ਜੀ, ਖੁੱਲਾ ਡੁੱਲਾ ਦੁਪੱਟਾ ਹੈ ਜੀ, ਪੂਰਾ ਗਲਾਸ ਸਿਲਕ ਦਾ ਦੁਪੱਟਾ ਹੈਗਾ ਜੀ, ਡਿਜ਼ਾਈਨਰ ਦੁਪੱਟਾ ਹੈਗਾ। ਲਓ ਚੈੱਕ ਕਰ ਲਓ ਜੀ। ਲਓ ਜੀ, ਤੇ ਨਾਲ ਤੁਹਾਨੂੰ ਸੇਮ ਐਜ਼ ਮਿਲੇਗੀ ਸ਼ਰਟ ਗਲਾਸ ਸਿਲਕ ਦੀ ਜੀ, ਤੇ ਨਾਲ ਤੁਹਾਨੂੰ ਮਿਲੇਗੀ ਨੈਚੁਰਲ ਕਰੇਪ ਦੀ ਬਾਟਮ ਜੀ। ਗਲਾਸ ਸਿਲਕ ਦੀ ਹੀ ਤੁਹਾਨੂੰ ਮਿਲੇਗੀ ਸ਼ਰਟ ਜੀ। ਲਓ ਜੀ, ਪੂਰੀ ਸ਼ਰਟ ਦਾ ਪ੍ਰਿੰਟ ਅਸੀਂ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਦੇ ਹਾਂ, ਚੈੱਕ ਕਰ ਲਓ। ਬੜਾ ਹੀ ਪਿਆਰਾ ਜਿਹਾ ਸ਼ੇਡ ਆ। ਸਾਰੇ ਦੇ ਸਾਰੇ ਸਿੰਪਲ ਸੋਬਰ ਤੇ ਸਰਦਾਰੀ ਸੂਟ ਹੋਣਗੇ। ਇਸ ਦੇ ਵਿੱਚ ਆਪਾਂ ਦੋ ਸ਼ੇਡ ਆ ਜਿਹੜੀ ਬਾਟਮਸ ਤੇ ਲਗਾਏ ਆ, ਇੱਕ ਲਾਈਟ ਆ ਥੋੜਾ ਜਿਹਾ ਤੇ ਇੱਕ ਡਾਰਕ ਹੈ ਜੀ। ਜਿਹੜਾ ਤੁਸੀਂ ਕਹੋਗੇ ਅਸੀਂ ਲਗਾ ਦਿਆਂਗੇ ਜੀ। ਲਓ ਜੀ, ਇੱਕ ਤਾਂ ਬੇਸ ਕਲਰ ਨਾਲ ਦਾ ਕਲਰ ਹੈ ਜੀ, ਇੱਕ ਜਿਹੜਾ ਹੈਗਾ ਇਸ ਦੇ ਵਿੱਚ ਫਲਾਵਰਿੰਗ ਵਾਲਾ ਕਲਰ ਹੈ ਜੀ, ਉਸ ਦੇ ਨਾਲ ਮੈਚ ਹੁੰਦਾ ਜੀ ਇੱਕ ਸ਼ੇਡ। ਲਓ ਜੀ, ਚੈੱਕ ਕਰ ਲਓ, ਇੱਕ ਸ਼ੇਡ ਇਹਦੇ ਨਾਲ ਮੈਚ ਹੁੰਦਾ ਜੀ ਫਲਾਵਰਿੰਗ ਦੇ ਨਾਲ, ਚੈੱਕ ਕਰੋ ਜੀ। ਇੱਕ ਸ਼ੇਡ ਇਸ ਨਾਲ ਮੈਚ ਹੋਏਗਾ, ਇੱਕ ਜਿਹੜਾ ਹੈਗਾ ਬੇਸ ਕਲਰ ਜੀ, ਬੇਸ ਕਲਰ ਦੇ ਨਾਲ ਇਸ ਦੀ ਮੈਚਿੰਗ ਹੁੰਦੀ ਹੈ ਜੀ। ਦੇਖ ਲਓ ਜੀ, ਜਿਹੜਾ ਕਲਰ ਤੁਸੀਂ ਕਹੋਗੇ ਅਸੀਂ ਉਹੀ ਕਲਰ ਲਗਾ ਦਿਆਂਗੇ ਜੀ। ਨਾਲ ਬਾਟਮ ਦਾ ਨੈਚੁਰਲ ਕਰੇਪ ਦੀ ਬਾਟਮ ਹੋਏਗੀ ਜੀ, ਗਲਾਸ ਸਿਲਕ ਦਾ ਦੁਪੱਟਾ ਹੋਏਗਾ ਔਰ ਗਲਾਸ ਸਿਲਕ ਦੀ ਹੀ ਤੁਹਾਨੂੰ ਮਿਲੇਗੀ ਸ਼ਰਟ ਜੀ। ਇਸ ਕਲਰ ਦੇ ਵਿੱਚ ਵੀ ਸੇਮ ਤੁਹਾਨੂੰ ਦੋ ਪੀਸ ਮਿਲ ਜਾਣਗੇ, ਜਿਹੜੀਆਂ ਭੈਣਾਂ ਸੇਮ ਪਾਉਣਾ ਚਾਹੁੰਦੀਆਂ ਨੇ। 1350 ਦੇ ਵਿੱਚ ਕੰਪਲੀਟ ਸੂਟ ਮਿਲੇਗਾ ਜੀ, 50 ਰੁਪਏ ਸ਼ਿਪਿੰਗ ਹੋਏਗੀ ਜੀ। ਚੈੱਕ ਕਰ ਲਓ ਜੀ, ਕੰਪਲੀਟ ਸੂਟ ਆ ਜਿਹੜਾ ਤੁਹਾਡਾ ਮਿਲ ਜਾਏਗਾ ਜੀ ਤੁਹਾਨੂੰ। ਇਸ ਸ਼ੇਡ ਦੇ ਵਿੱਚ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ ਜੀ, ਸੇਮ ਤੁਹਾਨੂੰ ਦੋ ਸੂਟ ਮਿਲ ਜਾਣਗੇ। ਬਾਟਮ ਤੁਸੀਂ ਕਿਹੜੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਸਕਰੀਨਸ਼ਾਟ ਲੈ ਕੇ ਸੈਂਡ ਕਰਕੇ ਲਗਵਾ ਸਕਦੇ ਹੋ ਜੀ। ਲਓ ਜੀ, ਨੈਕਸਟ ਤੁਹਾਨੂੰ ਇਸ ਦੇ ਵਿੱਚ ਇੱਕ ਪੀਸ ਹੋਰ ਹੈ ਜੀ, ਦੋ ਪੀਸ ਤੁਹਾਨੂੰ ਸੇਮ ਮਿਲ ਜਾਣਗੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਪਹਿਲਾਂ ਆਪਾਂ ਇਹਦਾ ਕਲਰ ਕੰਪਲੀਟ ਕਰੀਏ ਜੀ। ਇਸ ਦੇ ਵਿੱਚ ਤੁਹਾਨੂੰ ਇੱਕ ਕਲਰ ਹੋਰ ਮਿਲੇਗਾ ਜੀ। ਇਹ ਲਓ ਜੀ, ਇਸੇ ਪ੍ਰਿੰਟ ਦੇ ਵਿੱਚ ਇੱਕ ਤੁਹਾਨੂੰ ਹੋਰ ਹੈ ਜਿਹੜਾ ਉਹ ਪ੍ਰਿੰਟ ਮਿਲੇਗਾ ਜੀ, ਮਹਿਰੂਨ ਕਲਰ ਦਾ ਪ੍ਰਿੰਟ ਹੋਏਗਾ। ਲਓ ਜੀ, ਚੈੱਕ ਕਰ ਲਓ, ਬੜਾ ਹੀ ਪਿਆਰਾ ਪ੍ਰਿੰਟ ਆ। ਇਹ ਹੈਗਾ ਪ੍ਰਿੰਟ ਮੋਸਟ ਫੇਵਰੇਟ ਕਲਰ ਔਰ ਪ੍ਰਿੰਟ ਭੈਣਾਂ ਦਾ ਫੇਵਰੇਟ ਹੈ ਜੀ, ਮਹਿਰੂਨ ਕਲਰ। ਲਓ ਜੀ, ਚੈੱਕ ਕਰੋ, ਦੁਪੱਟਾ ਹੈਗਾ ਖੁੱਲਾ ਡੁੱਲਾ ਜੀ, digital print ਦਾ ਦੁਪੱਟਾ ਹੈ ਜੀ। ਬਾਰਡਰ ਬਣਿਆ ਹੋਇਆ ਜੀ ਦੁਪੱਟੇ ਦੇ ਫੋਰ ਸਾਈਡ, ਤੁਸੀਂ ਲੇਸ ਵੀ ਲਗਾ ਸਕਦੇ ਹੋ, ਜਸਟ ਤੁਸੀਂ ਹੈਗਾ ਜਿਹੜਾ ਇਸ ਨੂੰ ਫਿਨਿਸ਼ਿੰਗ ਪੱਟੀ ਵੀ ਦੇ ਸਕਦੇ ਹੋ ਜੀ। ਬਹੁਤ ਸੋਹਣਾ ਸੂਟ ਆ ਤੁਹਾਡਾ ਜਿਹੜਾ ਉਹ ਰੈਡੀ ਹੋ ਜਾਣਾ ਜੀ। ਲਓ ਜੀ, ਤੇ ਨਾਲ ਤੁਹਾਨੂੰ ਮਿਲੇਗੀ ਸ਼ਰਟ ਜੀ, ਸੇਮ ਪ੍ਰਿੰਟ ਦੀ ਤੁਹਾਨੂੰ ਸ਼ਰਟ ਮਿਲੇਗੀ ਜੀ। ਚੈੱਕ ਕਰ ਲਓ, ਪ੍ਰਿੰਟ ਆਪਾਂ ਤੁਹਾਨੂੰ ਖੋਲ ਕੇ ਚੈੱਕ ਕਰਾ ਦਿੰਦੇ ਹਾਂ। ਇਸ ਕਲਰ ਦੇ ਵਿੱਚ ਵੀ ਤੁਹਾਨੂੰ ਦੋ ਸੇਮ ਸੂਟ ਆ ਜਿਹੜੇ ਉਹ ਮਿਲ ਜਾਣਗੇ ਜੀ। ਇਸ ਕਲਰ 'ਚ ਵੀ ਤੁਹਾਨੂੰ ਦੋ ਸੇਮ ਸੂਟ ਮਿਲ ਜਾਣਗੇ ਜੀ। ਲਓ ਜੀ, ਇਹਦੇ ਨਾਲ ਮਹਿਰੂਨ ਕਲਰ ਦੀ ਬਾਟਮ ਹੈ ਜੀ। ਇਸ ਕਲਰ 'ਚ ਤੁਹਾਨੂੰ ਦੋ ਸੂਟ ਮਿਲ ਜਾਣਗੇ ਜੀ। ਮਹਿਰੂਨ ਸ਼ੇਡ ਦੇ ਵਿੱਚ ਵੀ ਤੁਹਾਨੂੰ ਸੇਮ ਦੋ ਸੂਟ ਮਿਲਣਗੇ। 1350 ਇਸ ਦਾ ਪ੍ਰਾਈਸ ਹੋਏਗਾ, 50 ਰੁਪਏ ਸ਼ਿਪਿੰਗ ਹੋਏਗੀ ਜੀ। with ਦੁਪੱਟਾ ਤੁਹਾਨੂੰ ਕੰਪਲੀਟ ਸੂਟ ਮਿਲੇਗਾ, ਨੈਚੁਰਲ ਕਰੇਪ ਦੀ ਨਾਲ ਬਾਟਮ ਹੋਏਗੀ ਜੀ। ਚੈੱਕ ਕਰ ਲਓ ਜੀ, ਤੁਹਾਨੂੰ ਦੋ ਪੀਸ ਸੇਮ ਮਿਲ ਜਾਣੇ ਆ ਜਿਸ ਦੇ ਨਾਲ। ਜੇਕਰ ਤੁਸੀਂ ਹੋਰ ਕਿਸੇ ਕਲਰ ਦੀ, ਜਿੱਦਾਂ ਟਮਾਟਰ ਰੈੱਡ ਹੋ ਗਿਆ ਜਾਂ ਫਿਰ ਆਪਣਾ ਹੋ ਗਿਆ ਬੇਸ ਕਲਰ, ਇਦਾਂ ਦੀ ਜੋ ਕੋਈ ਬਾਟਮ ਲਗਾਉਣਾ ਚਾਹੁੰਦੇ ਹੋ ਤਾਂ ਫਿਰ ਅਸੀਂ ਤੁਹਾਨੂੰ ਡਾਈ ਕਰਾ ਕੇ ਦਿਆਂਗੇ ਜੀ, ਤੁਸੀਂ ਡਾਈ ਕਰਵਾ ਕੇ ਲੈ ਸਕਦੇ ਹੋ ਜੀ।
ਨੈਕਸਟ ਤੁਹਾਨੂੰ ਇਹਦੇ ਨਾਲ ਦਾ ਇੱਕ ਪੀਸ ਹੋਰ ਮਿਲ ਜਾਏਗਾ ਜੀ। ਮਹਿਰੂਨ ਕਲਰ ਦਾ ਪੀਸ ਤੁਹਾਨੂੰ ਇੱਕ ਹੋਰ ਮਿਲ ਜਾਏਗਾ ਜੀ। ਲਓ ਜੀ, ਨੈਕਸਟ ਆ ਗਿਆ ਜੀ ਇੱਕ ਬੜਾ ਹੀ ਪਿਆਰਾ ਜਿਹਾ ਗਲਾਸ ਸਿਲਕ ਦੇ ਉੱਪਰ ਡਿਜ਼ਾਈਨ ਹੈਗਾ ਜੀ। ਲਓ ਜੀ, ਮਹਿੰਦੀਆ ਕਲਰ ਹੈ ਜੀ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈ, ਕੰਟਰਾਸਟ ਦੁਪੱਟੇ ਨਾਲ ਹੈ ਜੀ। ਲਓ ਜੀ, digital print ਤੁਹਾਨੂੰ ਮਿਲੇਗਾ ਜੀ ਫਰੰਟ ਦੇ ਉੱਪਰ, ਸੈਲਫ print ਜਿਹੜੀ ਤੁਹਾਨੂੰ ਸ਼ਰਟ ਮਿਲੇਗੀ ਜੀ। ਬੈਕ ਦੇ ਉੱਪਰ ਵੀ ਤੁਹਾਨੂੰ ਮਿਲੇਗਾ ਸੇਮ ਐਜ਼ ਅ print ਤੁਹਾਨੂੰ ਬੈਕ ਦੇ ਉੱਪਰ ਮਿਲੇਗਾ ਜੀ। ਚੈੱਕ ਕਰ ਲਓ ਬੈਕ। ਆ ਲਓ ਜੀ, ਉਹ ਵਾਲੇ ਫਲਾਵਰ ਜਿਹੜੇ ਹੈਗੇ ਤੁਹਾਡੇ ਨੈਕ ਦੇ ਉੱਪਰ ਆ ਜਾਣੇ ਆ ਜੀ। ਨਾਲ ਤੁਹਾਨੂੰ ਮਿਲੇਗੀ ਨੈਚੁਰਲ ਕਰੇਪ ਦੀ ਬਾਟਮ ਜੀ ਸੇਮ ਕਲਰ ਦੀ, ਔਰ ਨਾਲ ਤੁਹਾਨੂੰ ਮਿਲੇਗਾ ਜੀ ਪ੍ਰਿੰਟਿੰਗ ਨਾਲ ਦਾ orange colour ਦਾ ਦੁਪੱਟਾ। ਬੜਾ ਹੀ ਪਿਆਰਾ ਪੀਸ ਹੈ ਜੀ, ਸੋਬਰ ਤੇ ਸਰਦਾਰੀ ਜਿਹਾ ਡਿਜ਼ਾਈਨਰ ਪੀਸ ਹੈ ਜੀ। ਲਓ ਜੀ, ਖੁੱਲਾ ਡੁੱਲਾ ਦੁਪੱਟਾ ਹੈ ਜੀ, ਗਲਾਸ ਸਿਲਕ ਦਾ ਖੁੱਲਾ ਡੁੱਲਾ ਦੁਪੱਟਾ ਹੈਗਾ ਜੀ, orange colour ਦਾ ਦੁਪੱਟਾ ਹੈ ਜੀ, digital print ਦਾ ਦੁਪੱਟਾ ਹੈਗਾ। ਲਓ ਜੀ, ਬੜਾ ਹੀ ਪਿਆਰਾ ਇਹਨਾਂ ਦਾ ਕੰਟਰਾਸਟ ਰੈਡੀ ਹੋਇਆ ਜੀ। ਇਹ ਸਾਡੇ ਕੋਲ ਸਿੰਗਲ ਪੀਸ ਹੈ ਜੀ। ਜਿਹੜੀਆਂ ਵੀ ਭੈਣਾਂ ਲੈਣਾ ਚਾਹੁੰਦੀਆਂ ਨੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ, ਕਿਉਂਕਿ ਆਪਾਂ ਦੋ ਵਾਰ ਇਹਨਾਂ ਗਲਾਸ ਸਿਲਕ ਦੇ ਸੂਟਾਂ ਦੇ ਉੱਪਰ ਵੀਡੀਓ ਅਪਲੋਡ ਕਰ ਚੁੱਕੇ ਹਾਂ ਜੀ। ਹਾਲੇ ਤੱਕ ਵੀ ਸਾਨੂੰ ਉਹਨਾਂ ਦੇ ਸਕਰੀਨਸ਼ਾਟ ਆ ਰਹੇ ਆ ਕਿ ਸਾਨੂੰ ਐਦਾਂ ਦੇ ਹੀ ਸੂਟ ਚਾਹੀਦੇ ਆ। ਸੋ ਆਪਾਂ ਭੈਣਾਂ ਲਈ ਜਿਹੜੇ ਹੈਗੇ ਆ ਇਹ ਗਲਾਸ ਸਿਲਕ ਦੇ ਸੂਟ ਆ ਜਿਹੜੇ ਉਹ ਫਿਰ ਰੀਸਟਾਕ ਕੀਤੇ ਨੇ ਜੀ। ਲਓ ਜੀ, ਨੈਕਸਟ ਫਿਰ ਆ ਗਿਆ ਜੀ ਗਲਾਸ ਸਿਲਕ ਦੇ ਵਾਈਟ ਸੂਟ ਦੀ ਵੀ ਬੜੀ ਡਿਮਾਂਡ ਸੀਗੀ ਜੀ, ਬਹੁਤ ਡਿਮਾਂਡ ਸੀਗੀ। ਲਓ ਜੀ, ਚੈੱਕ ਕਰ ਲਓ, ਗਲਾਸ ਸਿਲਕ ਦਾ ਤੁਹਾਨੂੰ ਮਿਲੇਗਾ ਸੂਟ ਜੀ। ਇਹ print ਮਿਲੇਗਾ ਜੀ, ਆਫ ਵਾਈਟ ਦੇ ਉੱਪਰ ਹੋਏਗਾ ਜੀ। ਬੜਾ ਹੀ ਪਿਆਰਾ ਜਿਹਾ print ਹੈਗਾ ਜੀ, ਪਿਆਰਾ ਜਿਹਾ print ਹੈ ਜੀ, ਸੋਬਰ ਤੇ ਸਰਦਾਰੀ ਜਿਹਾ। ਨਾਲ ਤੁਹਾਨੂੰ ਗਲਾਸ ਸਿਲਕ ਦੀ ਮਿਲੇਗੀ ਬਾਟਮ ਜੀ, ਤੇ ਨਾਲ ਤੁਹਾਨੂੰ ਮਿਲੇਗਾ digital print ਦਾ ਦੁਪੱਟਾ ਗਲਾਸ ਸਿਲਕ ਦਾ ਜੀ। ਇਸ ਦੇ ਉੱਪਰ ਪ੍ਰਿੰਟਿੰਗ ਇਸ ਤਰ੍ਹਾਂ ਦੀ ਹੈ ਕਿ ਜਿਸ ਤਰ੍ਹਾਂ ਇਸ ਤੇ ਫੋਰ ਸਾਈਡ ਵਰਕ ਕੀਤਾ ਹੁੰਦਾ ਜੀ। ਬੜਾ ਹੀ ਪਿਆਰਾ ਜਿਹਾ, ਚੈੱਕ ਕਰੋ ਜੀ। ਲਓ ਜੀ, ਪੂਰਾ ਦੁਪੱਟਾ ਅਸੀਂ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਨੇ ਆ, ਚੈੱਕ ਕਰ ਲਓ ਜੀ। ਐਦਾਂ ਜਿਹੜੀ ਲੁੱਕ ਆ ਉਹ ਦੁਪੱਟੇ ਦੀ ਆਏਗੀ। ਬੜੀ ਹੀ ਰਿਚ ਲੁੱਕ ਦੇ ਸੂਟ ਹੈਗੇ ਆ, ਪ੍ਰਾਈਸ ਵੀ ਬੜਾ ਹੀ ਜੈਨੂਅਨ ਜਿਹਾ ਜੀ। ਲਓ ਜੀ, ਬੜੇ ਹੀ ਪਿਆਰਾ ਜਿਹਾ ਸੂਟ ਹੈ ਜੀ। ਐਦਾਂ ਇਹਦਾ ਬਾਰਡਰ ਬਣਿਆ ਹੋਇਆ ਜੀ, ਐਦਾਂ ਲੱਗਦਾ ਜਿੱਦਾਂ ਵਰਕ ਕੀਤਾ ਹੁੰਦਾ, ਤੇ ਨਾਲ ਤੁਹਾਨੂੰ ਮਿਲੇਗੀ ਬਾਟਮ ਜੀ ਗਲਾਸ ਸਿਲਕ ਦੀ। ਐਦਾਂ ਤੁਹਾਡਾ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋਏਗਾ। ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੇਰੇ WhatsApp number ਪਰ ਸੈਂਡ ਕਰਕੇ ਬੁਕਿੰਗ ਕਰ ਸਕਦੇ ਹੋ। ਇਹ ਸਾਡੇ ਕੋਲ ਸਿੰਗਲ ਪੀਸ ਹੈ ਜੀ।
ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਗਲਾਸ ਸਿਲਕ ਦਾ ਬੜਾ ਹੀ ਪਿਆਰਾ ਜਿਹਾ ਆਲ ਓਵਰ ਸੂਟ। ਜਿਹੜੀਆਂ ਮੇਰੀਆਂ ਭੈਣਾਂ ਗਲਾਸ ਸਿਲਕ ਦੇ ਵਿੱਚ ਆਲ ਓਵਰ ਸੂਟ ਮੰਗਦੀਆਂ ਸੀ, ਉਹਨਾਂ ਦੇ ਲਈ ਹੈ ਜੀ। ਗਲਾਸ ਸਿਲਕ ਦੇ ਵਿੱਚ ਮਿਲੇਗਾ ਤੁਹਾਨੂੰ ਆਲ ਓਵਰ ਸੂਟ ਜੀ। ਕਲਰ ਵੀ ਬੜਾ ਹੀ ਪਿਆਰਾ, print ਵੀ ਬੜਾ ਹੀ ਪਿਆਰਾ ਜੀ। ਬਹੁਤ ਪਿਆਰਾ print ਹੈਗਾ ਜੀ ਇਸ ਦਾ। ਇਹ 6 ਮੀਟਰ ਕੱਪੜਾ ਹੈਗਾ ਜੀ, 6 ਮੀਟਰ ਸਟਾਫ ਹੈ ਜੀ, ਗਲਾਸ ਸਿਲਕ ਦਾ ਹੈਗਾ। ਸਟਾਫ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਜੀ, ਕਿੰਨਾ ਸੌਫਟ ਔਰ ਲਾਈਟ weight stuff ਹੈ ਜੀ। ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ weight stuff ਹੈਗਾ ਜੀ। 1200 ਰੁਪਏ ਦਾ ਤੁਹਾਨੂੰ ਮਿਲੇਗਾ ਜੀ ਇਹ ਕੰਪਲੀਟ ਸੂਟ। 6 ਮੀਟਰ ਸਟਾਫ ਹੈਗਾ ਜੀ ਇਹ। 1200 ਰੁਪਏ ਦਾ ਤੁਹਾਨੂੰ ਕੰਪਲੀਟ ਸੂਟ ਮਿਲ ਜਾਏਗਾ। ਬੜਾ ਹੀ ਪਿਆਰਾ print ਹੈ ਜੀ, ਬਹੁਤ ਹੀ ਪਿਆਰਾ print ਹੈ ਜੀ। digital print ਹੈਗਾ, 6 ਮੀਟਰ ਦੀ ਕੱਟ ਹੈ ਜੀ, ਗਲਾਸ ਸਿਲਕ ਦਾ ਸੂਟ ਹੈ ਜੀ। ਲਓ ਜੀ, ਪਹਿਲਾਂ ਆਪਾਂ ਨੈਚੁਰਲ ਕਰੇਪ ਦਿਖਾ ਦਈਏ ਜੀ। ਬੜੀ ਹੀ ਪਿਆਰਾ ਜਿਹਾ ਨੈਚੁਰਲ ਕਰੇਪ ਦਾ ਸੂਟ ਵੀ ਤੁਹਾਨੂੰ ਮਿਲੇਗਾ ਜੀ। ਆਫ ਵਾਈਟ ਦੇ ਉੱਪਰ ਬੜਾ ਪਿਆਰਾ print ਹੈ ਜੀ। ਲਓ ਜੀ, ਆਫ ਵਾਈਟ ਦੇ ਉੱਪਰ ਪਿਆਰਾ ਜਿਹਾ print ਹੈਗਾ ਜੀ। ਨਾਲ ਜੇਕਰ ਤੁਸੀਂ ਇਸ ਨੂੰ ਮੈਚਿੰਗ ਬਣਾਉਣਾ ਚਾਹੁੰਦੇ ਹੋ, 5 ਮੀਟਰ ਦੀ ਕੱਟ ਹੈ। ਜੇ ਆਲ ਓਵਰ ਸੂਟ ਲੈਣਾ ਚਾਹੁੰਦੇ ਹੋ, ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਜੇਕਰ ਮੈਚਿੰਗ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਮੈਚਿੰਗ ਵੀ ਕਰ ਸਕਦੇ ਹੋ ਜੀ। ਸਟੱਫ ਬੜਾ ਹੀ ਪਿਆਰਾ ਜਿਹਾ ਜੀ, ਬਹੁਤ ਹੀ ਪਿਆਰਾ ਸਟੱਫ ਹੈ ਜੀ। ਲਾਈਟ weight ਔਰ ਸੌਫਟ ਸਟੱਫ ਹੈ ਜੀ, ਬਹੁਤ ਹੀ ਪਿਆਰਾ ਸਟੱਫ ਹੈ ਜੀ। ਇਹ ਤੁਹਾਨੂੰ ਜਿਹੜਾ ਸੂਟ ਹੈਗਾ ਉਹ ਮਿਲੇਗਾ 1200 ਰੁਪਏ ਦਾ ਸੂਟ ਮਿਲ ਜਾਏਗਾ। ਜੇਕਰ ਤੁਸੀਂ ਦੋ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਦੋ ਵੀ ਰੈਡੀ ਕਰ ਸਕਦੇ ਹੋ। ਤੁਸੀਂ ਨਾਲ ਦੋ ਆਫ ਵਾਈਟ ਬਾਟਮਸ ਲੈ ਕੇ ਆਪਣਾ ਕੰਪਲੀਟ ਸੂਟ ਆ ਜਿਹੜਾ ਉਹ ਦੋ ਭੈਣਾਂ ਦੋ ਸੂਟ ਵੀ ਰੈਡੀ ਕਰ ਸਕਦੀਆਂ ਨੇ ਜੀ। 1200 ਰੁਪਏ ਦਾ ਤੁਹਾਨੂੰ ਆਲ ਓਵਰ ਸੂਟ ਮਿਲ ਜਾਏਗਾ ਜੀ। ਜੇਕਰ ਤੁਸੀਂ ਮੈਚਿੰਗ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੈਚਿੰਗ ਵੀ ਬਣਾ ਸਕਦੇ ਹੋ ਜੀ। ਬਹੁਤ ਹੀ ਪਿਆਰਾ ਜਿਹਾ print ਹੈ ਜੀ। ਸਾਰੇ ਦੇ ਸਾਰੇ ਬੁਟੀਕ print ਰਹਿਣ ਵਾਲੇ ਆ ਜੀ, ਬੜੇ ਹੀ ਪਿਆਰੇ ਜਿਹੇ। ਲਓ ਜੀ, ਚੈੱਕ ਕਰੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਗਲਾਸ ਔਰਗੈਂਜ਼ਾ ਦੇ ਉੱਪਰ ਬਹੁਤ ਹੀ ਪਿਆਰੇ ਜਿਹੇ print ਸੂਟ ਨੇ ਜੀ, ਚੈੱਕ ਕਰ ਲਓ। ਪਹਿਲਾ ਕਲਰ ਜੋ ਤੁਹਾਨੂੰ ਮਿਲੇਗਾ ਜੀ ਬਲੂ ਕਲਰ ਹੋਏਗਾ ਜੀ। ਲਓ ਜੀ, ਸਕਾਈ ਬਲੂ ਹੈ ਜੀ, ਡਾਰਕ ਸਕਾਈ ਬਲੂ ਕਲਰ ਹੈ ਜੀ। ਬਹੁਤ ਪਿਆਰਾ print ਹੈ ਜੀ, ਬਹੁਤ ਹੀ ਪਿਆਰਾ ਸਟੱਫ ਆ। ਸਟੱਫ ਤੁਹਾਨੂੰ ਜ਼ੂਮ ਕਰਕੇ ਅਸੀਂ ਚੈੱਕ ਕਰਵਾ ਦਿੰਨੇ ਆ ਜੀ। ਲਓ ਜੀ, ਬਹੁਤ ਹੀ ਪਿਆਰਾ print ਹੈਗਾ ਔਰ ਬਹੁਤ ਹੀ ਪਿਆਰਾ ਸਟੱਫ ਹੈ ਜੀ। ਲਓ ਜੀ, ਤੇ ਨਾਲ ਤੁਹਾਨੂੰ ਮਿਲੇਗਾ ਦੁਪੱਟਾ ਜੀ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈਗਾ ਜੀ। ਦੁਪੱਟਾ ਪੂਰਾ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਲਓ ਜੀ, 2.5 ਮੀਟਰ ਦੀ ਕੱਟ ਦਾ ਦੁਪੱਟਾ ਹੈ ਜੀ। ਬੜੇ ਸੋਹਣੇ ਸਿੰਪਲ ਸੋਬਰ ਤੇ ਸਰਦਾਰੀ ਸੂਟ ਆ ਜਿਹੜੇ ਤੁਹਾਡੇ ਰੈਡੀ ਹੋਣੇ ਆ ਜੀ। ਕਢਾਈਆਂ ਨਾਲੋਂ ਹਟ ਕੇ ਹੋਣਗੇ ਜੀ। ਜੇਕਰ ਤੁਸੀਂ ਹਲਕਾ ਫੁਲਕਾ ਬਾਟਮ ਤੇ ਕੰਮ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ, ਜਾਂ ਬਾਟਮ ਵਾਲਾ ਪੈਚ ਆ ਤੁਸੀਂ ਸ਼ਰਟ ਤੇ ਰਖਵਾ ਕੇ ਮਾੜਾ ਮੋਟਾ ਵਰਕ ਕਰਵਾ ਕੇ ਬਹੁਤ ਸੋਹਣੀ ਪਾਰਟੀ ਵੇਅਰ ਸੂਟ ਆ ਜਿਹੜੇ ਉਹ ਰੈਡੀ ਕਰ ਸਕਦੇ ਹੋ, ਜਿਹੜੀਆਂ ਭੈਣਾਂ ਹੈਵੀ ਵਰਕ ਵਾਲੇ ਸੂਟ ਨਹੀਂ ਪਾ ਸਕਦੀਆਂ ਨੇ ਜੀ। ਲਓ ਚੈੱਕ ਕਰ ਲਓ ਜੀ, ਬਹੁਤ ਸੋਹਣਾ ਨਾਲ ਤੁਹਾਨੂੰ ਮਿਲੇਗਾ ਡਿਜ਼ਾਈਨਰ ਜਿਹਾ ਦੁਪੱਟਾ ਜੀ ਤੇ ਨਾਲ ਤੁਹਾਨੂੰ ਮਿਲੇਗੀ ਸਕਿਨ ਕਲਰ ਦੀ ਸੇਮ ਐਜ਼ ਆ ਬਾਟਮ ਜੀ।
ਚੈੱਕ ਕਰ ਲਓ ਜੀ, ਨਾਲ ਤੁਹਾਨੂੰ ਮਿਲੇਗੀ ਸੇਮ ਐਜ਼ ਆ ਬਾਟਮ ਜੀ। ਜੇਕਰ ਤੁਸੀਂ ਬੇਸ ਕਲਰ ਨਾਲ ਦੀ ਬਾਟਮ ਲਗਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਅਸੀਂ ਉਹ ਡਾਈ ਕਰਕੇ ਦੇਵਾਂਗੇ ਜੀ ਬੇਸ ਕਲਰ ਨਾਲ ਦੀ ਬਾਟਮ। ਤੇ ਵੈਸੇ ਇਹ ਜ਼ਿਆਦਾ ਐਦਾਂ ਹੀ ਜ਼ਿਆਦਾ ਪਿਆਰੇ ਲੱਗਦੇ ਆ, ਕਿਉਂਕਿ ਆਪਾਂ ਲਾਈਟ ਸ਼ੇਡ ਦੀ ਜੇਕਰ ਬਾਟਮ ਕਰਦੇ ਆ ਤਾਂ ਹਲਕਾ ਜਿਹਾ ਆਪਾਂ ਇਹਦੇ ਤੇ ਵਰਕ ਕਰਵਾ ਕੇ ਬਹੁਤ ਸੋਹਣੀ ਲੁੱਕ ਆ ਜਿਹੜੀ ਆਪਣੇ ਸੂਟ ਨੂੰ ਦੇ ਸਕਦੇ ਆ ਜੀ। ਕੰਪਲੀਟ ਸੂਟ ਆ ਜਿਹੜਾ ਤੁਹਾਡਾ ਉਹ ਤੁਹਾਨੂੰ ਮਿਲ ਜਾਏਗਾ ਜੀ 1350 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਮਿਲ ਜਾਏਗਾ ਜੀ। ਇਸ ਕਲਰ ਦੇ ਵਿੱਚ ਤੁਹਾਨੂੰ ਤਿੰਨ ਪੀਸ ਆ ਜਿਹੜੇ ਉਹ ਸੇਮ ਮਿਲ ਜਾਣਗੇ ਜੀ। ਚੈੱਕ ਕਰ ਲਓ, ਸੇਮ ਤੁਹਾਨੂੰ ਤਿੰਨ ਪੀਸ ਇਸ ਕਲਰ 'ਚ ਮਿਲ ਜਾਣੇ ਆ ਜੀ। ਚੈੱਕ ਕਰੋ ਜੀ, ਬੜਾ ਹੀ ਪਿਆਰਾ ਜਿਹਾ print ਆ ਔਰ ਬੜਾ ਹੀ ਪਿਆਰਾ ਜਿਹਾ ਕਲਰ ਹੈ ਜੀ। ਚੈੱਕ ਕਰ ਲਓ ਜੀ, ਸੇਮ ਤੁਹਾਨੂੰ ਤਿੰਨ ਪੀਸ ਆ ਜਿਹੜੇ ਇਹ ਮਿਲ ਜਾਣਗੇ ਜੀ। ਸਾਡੇ ਕੋਲ ਲਿਮਟਿਡ ਜਿਹਾ ਸਟਾਕ ਆ, ਜ਼ਿਆਦਾ ਨਹੀਂ ਹੈਗਾ ਜੀ, ਲਿਮਟਿਡ ਜਿਹਾ ਹੈ ਤੇ ਤੁਸੀਂ ਇਹ ਲੈ ਸਕਦੇ ਹੋ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਸੇ ਦੇ ਵਿੱਚ ਗਾਜਰੀ ਟੋਨ ਆ ਗਈ ਹੈ ਜੀ, ਬੜੀ ਪਿਆਰੀ ਟੋਨ ਹੈ ਜੀ। ਇਸ ਦੇ ਵਿੱਚ ਵੀ ਤੁਹਾਨੂੰ ਤਿੰਨ ਪੀਸ ਆ ਜਿਹੜੇ ਸੇਮ ਮਿਲ ਜਾਣਗੇ ਜੀ। ਲਓ ਜੀ, ਚੈੱਕ ਕਰ ਲਓ, ਪੀਸ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਬਹੁਤ ਹੀ ਪਿਆਰੀ ਲੁੱਕ ਆਉਣੀ ਹੈ ਜੀ ਪੀਸ ਦੀ ਰੈਡੀ ਹੋਣ ਤੋਂ ਬਾਅਦ ਜੀ। ਨਾਲ ਮਿਲਣਗੇ ਜੀ ਖੁੱਲੇ ਡੁੱਲੇ 2.5-2.5 ਮੀਟਰ ਦੀ ਕੱਟ ਦੇ ਦੁਪੱਟੇ ਜੀ। ਲਓ ਜੀ, ਦੁਪੱਟਾ ਅਸੀਂ ਤੁਹਾਨੂੰ ਪੂਰਾ ਖੋਲ ਕੇ ਚੈੱਕ ਕਰਵਾ ਦਿੰਨੇ ਹਾਂ ਜੀ। ਲਓ ਜੀ, ਬੜਾ ਹੀ ਪਿਆਰਾ ਜਿਹਾ print ਹੈਗਾ ਜੀ, ਸੋਬਰ ਤੇ ਸਰਦਾਰੀ ਜਿਹੇ ਸੂਟ ਤੁਹਾਡੇ ਰੈਡੀ ਹੋ ਜਾਣੇ ਆ ਜੀ। ਚੈੱਕ ਕਰ ਲਓ। ਲਓ ਜੀ, ਨਾਲ ਤੁਹਾਨੂੰ ਮਿਲੇਗਾ ਖੁੱਲਾ ਡੁੱਲਾ ਦੁਪੱਟਾ ਤੇ ਨਾਲ ਤੁਹਾਨੂੰ ਮਿਲੇਗੀ ਜੀ ਬਾਟਮ। ਲਓ ਜੀ, ਨਾਲ ਤੁਹਾਨੂੰ ਸਕਿਨ ਕਲਰ ਦੀ ਮਿਲੇਗੀ bottom, same as a print ਦੇ ਨਾਲ ਦੀ, ਸੇਮ ਗਲਾਸ ਸਿਲਕ ਦੀ ਹੀ ਬਾਟਮ ਹੋਏਗੀ ਜੀ। ਚੈੱਕ ਕਰ ਲਓ ਜੀ, ਸੇਮ ਸਟੱਫ ਦੀ ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। 1350 ਰੁਪਏ ਦੇ ਵਿੱਚ ਤੁਹਾਡਾ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋ ਜਾਣਾ ਜੀ। ਚੈੱਕ ਕਰ ਲਓ, ਇਸ ਦੇ ਵਿੱਚ ਵੀ ਤੁਹਾਨੂੰ ਮਿਲਣਗੇ ਜੀ ਸੇਮ ਤਿੰਨ ਪੀਸ ਜੀ। ਲਓ ਦੇਖੋ ਜੀ, ਇਸ ਦੇ ਵਿੱਚ ਵੀ ਤੁਹਾਨੂੰ ਸੇਮ ਤਿੰਨ ਪੀਸ ਮਿਲ ਜਾਣਗੇ ਜੀ। ਲਿਮਟਿਡ ਜਿਹਾ ਸਟਾਕ ਹੈ ਜੀ ਸਾਡੇ ਕੋਲੇ। ਜਿਹੜੀਆਂ ਭੈਣਾਂ ਸੇਮ ਸੇਮ ਪਾਉਣ ਦੀਆਂ ਸ਼ੌਕੀਨ ਹੈਗੀਆਂ ਜੀ, ਉਹਨਾਂ ਲਈ ਬੈਸਟ ਆਪਸ਼ਨ ਹੈ ਜੀ। ਲਓ ਜੀ, ਸਾਡੇ ਕੋਲ ਇਹ ਲਿਮਟਿਡ ਜਿਹਾ ਸਟਾਕ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਸ ਦੇ ਵਿੱਚ ਕਲਰ ਬੜਾ ਹੀ ਪਿਆਰਾ ਜਿਹਾ ਸ਼ੇਡ ਹੈ ਜੀ, ਚੈੱਕ ਕਰ ਲਓ। ਲਓ ਜੀ, ਕਲਰ ਨੰਬਰ 3 ਆ ਗਿਆ ਜੀ ਇਹਦੇ ਵਿੱਚ। ਇਸ ਦੇ ਵਿੱਚ ਵੀ ਤੁਹਾਨੂੰ ਸੇਮ ਤਿੰਨ ਪੀਸ ਮਿਲ ਜਾਣਗੇ ਜੀ, ਜਿਹੜੀਆਂ ਭੈਣਾਂ ਸੇਮ ਲੈਣਾ ਚਾਹੁੰਦੀਆਂ ਨੇ। ਲਓ ਜੀ, ਬੜਾ ਸੋਬਰ ਤੇ ਸਰਦਾਰੀ ਜਿਹਾ ਸੂਟ ਤੁਹਾਡਾ ਰੈਡੀ ਹੋਣਾ ਜੀ। ਇਹ ਲਓ, ਚੈੱਕ ਕਰੋ ਜੀ, ਨਾਲ ਤੁਹਾਨੂੰ ਮਿਲੇਗੀ ਸੇਮ ਐਜ਼ ਅ ਬਾਟਮ ਜੀ, ਨਾਲ ਤੁਹਾਨੂੰ ਮਿਲੇਗਾ ਡਿਜ਼ਾਈਨਰ ਜਿਹਾ ਦੁਪੱਟਾ ਜੀ। ਪੂਰਾ ਦੁਪੱਟਾ ਜਿਹੜਾ ਅਸੀਂ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਗਰਲਿਸ਼ ਲੁੱਕ ਦੇ ਬੜੇ ਹੀ ਪਿਆਰੇ ਸੋਬਰ ਤੇ ਸਰਦਾਰੀ ਸੂਟ ਜੀ, 1350 ਰੁਪਏ ਦਾ ਕੰਪਲੀਟ ਸੂਟ।
ਲਓ ਜੀ, ਖੁੱਲਾ ਡੁੱਲਾ ਤੁਹਾਨੂੰ ਮਿਲੇਗਾ ਦੁਪੱਟਾ ਜੀ, ਪੂਰਾ ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। ਗਲਾਸ ਔਰਗੈਂਜ਼ਾ ਦੇ ਤੁਹਾਨੂੰ ਮਿਲਣਗੇ ਪੀਸ ਜੀ। ਬੜਾ ਹੀ ਪਿਆਰਾ ਜਿਹਾ ਫੈਬਰਿਕ ਹੈ ਜੀ। ਇਸ ਤਰੀਕੇ ਨਾਲ ਇਹਨਾਂ ਦੇ ਬਾਰਡਰ ਬਣੇ ਹੋਏ ਆ ਜੀ, ਬਹੁਤ ਪਿਆਰੇ ਬਾਰਡਰ ਬਣੇ ਹੋਏ ਆ ਜੀ ਦੁਪੱਟਿਆਂ ਤੇ। ਬਹੁਤ ਪਿਆਰੇ ਸੂਟ ਆ ਜਿਹੜੇ ਉਹ ਤੁਹਾਡੇ ਰੈਡੀ ਹੋਣੇ ਆ ਜੀ। ਇਸ ਦੇ ਵਿੱਚ ਵੀ ਤੁਹਾਨੂੰ ਸੇਮ ਤਿੰਨ ਪੀਸ ਮਿਲ ਜਾਣਗੇ ਜੀ। ਲਿਮਟਿਡ ਜਿਹਾ ਸਟਾਕ ਹੈ ਜੀ। ਲਓ ਜੀ, ਚੈੱਕ ਕਰ ਲਓ ਜੀ। ਲਓ ਜੀ, ਤੁਹਾਨੂੰ ਸੇਮ ਆ ਜਿਹੜੇ ਉਹ ਤਿੰਨ ਪੀਸ ਇਸ ਕਲਰ ਦੇ ਵਿੱਚ ਵੀ ਤੁਹਾਨੂੰ ਸੇਮ ਤਿੰਨ ਪੀਸ ਮਿਲ ਜਾਣਗੇ ਜੀ। ਜਿਹੜੀਆਂ ਵੀ ਭੈਣਾਂ ਇਹਨਾਂ ਦੀ ਬੁਕਿੰਗ ਕਰਨਾ ਚਾਹੁੰਦੀਆਂ ਨੇ, ਉਹ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰਕੇ ਆਪਣੇ ਲਈ ਬੁੱਕ ਕਰ ਸਕਦੀਆਂ ਨੇ, ਕਿਉਂਕਿ ਫਿਰ ਸਟਾਕ ਬੜਾ ਲਿਮਟਿਡ ਦਾ ਹੈ ਜੀ। ਫਿਰ ਬਾਅਦ ਵਿੱਚ ਭੈਣਾਂ ਮੈਸੇਜ ਕਰਦੀਆਂ ਕਿ ਸਾਨੂੰ ਨਹੀਂ ਮਿਲਿਆ ਜੀ। ਤੁਸੀਂ ਬੁਕਿੰਗ ਕਰ ਸਕਦੇ ਹੋ ਜੀ। ਭੈਣਾਂ ਲਈ ਹੀ ਆਪਾਂ ਨੇ ਹੈਵੀ ਡਿਮਾਂਡ ਦੇ ਉੱਪਰ ਹੀ ਆਪਾਂ ਨੇ ਇਹ ਰੀਸਟਾਕ ਕੀਤੇ ਹੈਗੇ ਆ ਜੀ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਏ ਕਰ ਸਕੋ ਜੀ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।